ਉਧਰ ਪਾਣੀਆਂ ਦੇ ਮੁੱਦੇ ਉੱਤੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦਾ ਰਵਨੀਤ ਬਿੱਟੂ ਨੂੰ ਜਵਾਬ ਆਇਆ। ਉਹਨਾਂ ਕਿਹਾ ਕਿ ਪੰਜਾਬ ਪਹਿਲਾਂ ਹੀ ਹਰਿਆਣਾ ਤੋਂ ਆਪਣਾ ਸਾਰਾ ਪਾਣੀ ਦੇ ਚੁੱਕਾ ਹੈ, ਜਿਸ ਦਾ ਉਹ ਹੱਕਦਾਰ ਸੀ। ਜੇਕਰ ਪੰਜਾਬ ਦੇ ਵਿੱਚ ਪਾਣੀ ਦੀ ਕਮੀ ਹੈ ਤਾਂ ਇਹ ਹਰਿਆਣਾ ਨੂੰ ਕਿਵੇਂ ਦਿੱਤਾ ਜਾ ਸਕਦਾ ਹੈ? ਉਹਨਾਂ ਕਿਹਾ ਕਿ ਤੁਹਾਨੂੰ ਕੇਂਦਰ ਦੀ ਭਾਜਪਾ ਸਰਕਾਰ ਨੂੰ ਸਲਾਹ ਦੇਣੀ ਚਾਹੀਦੀ ਹੈ, ਜੋ ਕਿ ਬੀਬੀਐਮਬੀ ਵਿੱਚ ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚ ਰਹੀ ਹੈ।
ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ ਨੇ ਇਹੋ ਜਿਹੀ ਕਿਹੜੀ ਗੱਲ ਆਖਤੀ ਕਿ ਤੁਹਾਨੂੰ ਇੰਨੀਆਂ ਮਿਰਚਾਂ ਲੱਗ ਰਹੀਆਂ? ਮਾਣਯੋਗ ਮੁੱਖ ਮੰਤਰੀ ਜੀ ਨੇ ਇਹੀ ਸਟੈਂਡ ਲਿਆ ਕਿ ਪੰਜਾਬ ਜਿਹੜਾ ਬਣਦਾ ਪਾਣੀ ਹਰਿਆਣੇ ਨੂੰ ਦੇ ਚੁੱਕਿਆ ਹੈ, ਹੁਣ ਸਾਡੇ ਕੋਲ ਪਾਣੀ ਨਹੀਂ। ਜਦੋਂ ਸਾਡੇ ਕੋਲ ਆਪਣੇ ਆਪਣੇ ਸੂਬੇ ਲਈ ਪਾਣੀ ਦੀ ਕਮੀ ਹੈ ਤੇ ਅਸੀਂ ਹਰਿਆਣੇ ਨੂੰ ਕਿਸ ਤਰ੍ਹਾਂ ਦੇ ਦਈਏ? ਤੇ ਤੁਸੀਂ ਜੇ ਨਸੀਹਤ ਦੇਣੀ ਹੈ ਬਿੱਟੂ ਸਾਹਿਬ, ਨਸੀਹਤ ਦਿਓ ਆਪਣੀ ਭਾਜਪਾ ਦੀ ਕੇਂਦਰ ਸਰਕਾਰ ਨੂੰ, ਜਿਹੜੀ ਲਗਾਤਾਰ ਬੀਬੀਐਮਬੀ ਚੋਂ ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਔਰ ਸਾਜ਼ਿਸ਼ ਦੇ ਤਹਿਤ ਹੀ ਪੰਜਾਬ ਦਾ ਪਾਣੀ ਜਿਹੜਾ ਆ ਉਹ ਦੇਣ ਦੀ ਕਵਾਇਦ, ਜਿਹੜੀ ਹਰਿਆਣੇ ਨੂੰ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ। ਨਸੀਹਤ ਦੇਣੀ ਆ ਤੇ ਹਰਿਆਣੇ ਦੇ ਬੀਜੇਪੀ ਦੇ ਮੁੱਖ ਮੰਤਰੀ ਨੂੰ ਦਿਓ ਬਿੱਟੂ ਸਾਹਿਬ, ਜਿਹੜਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹਨੂੰ ਠੀਕ ਨਹੀਂ ਕਰ ਪਾ ਰਿਹਾ। ਜੇ ਤੁਹਾਨੂੰ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਇੰਨੀ ਚਿੰਤਾ ਆ ਤੇ ਪਹਿਲਾਂ ਇਰੀਗੇਸ਼ਨ ਦੀ ਬਜਾਏ ਪੀਣ ਵਾਲਾ ਪਾਣੀ ਲੋਕਾਂ ਨੂੰ ਦੇ ਦਿਓ, ਖੇਤੀ ਬਾਅਦ ਚ ਬਾਅਦ ਚ ਦੇ ਦਿਓ। ਗੱਲ ਇਹ ਆ ਬਿੱਟੂ ਸਾਹਿਬ, ਤੁਸੀਂ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ, ਤੁਹਾਡੀ ਮਜਬੂਰੀ ਇਹ ਆ ਵੀ ਤੁਸੀਂ ਕੁਰਸੀ ਆਪਣੀ ਬਰਕਰਾਰ ਰੱਖਣਾ ਚਾਹੁੰਦੇ ਹੋ, ਉਹਦੇ ਲਈ ਪੰਜਾਬ ਦੇ ਜਿੰਨੇ ਮਰਜ਼ੀ ਹਿੱਤ ਵੇਚੇ ਜਾਣ, ਪੰਜਾਬ ਦੇ ਹੱਕਾਂ ਤੇ ਜਿੰਨੇ ਮਰਜ਼ੀ ਡਾਕੇ ਪਈ ਜਾਣ, ਉਹਦੇ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਤੇ ਜਿੰਨਾ ਚਿਰ ਭਗਵੰਤ ਮਾਨ ਜੀ ਮੁੱਖ ਮੰਤਰੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ, ਭਾਜਪਾ ਜਿੰਨਾ ਮਰਜ਼ੀ ਜ਼ੋਰ ਲਾ ਲੇ। ਔਰ ਜੇ ਬਹੁਤੀ ਤੁਹਾਨੂੰ ਚਿੰਤਾ ਹੈ ਤੇ ਜਿਹੜਾ ਪਾਕਿਸਤਾਨ ਦਾ ਪਾਣੀ ਰੋਕਿਆ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ, ਉਹ ਪਾਣੀ ਦੇ ਦਿਓ ਪੰਜਾਬ ਨੂੰ, ਹਰਿਆਣੇ ਨੂੰ, ਤੇ ਹੋ ਜੂ ਸਰਪਲਸ।